ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਬਹੁਤ ਡਿਮਾਂਡਡ ਸੂਟ ਲੈ ਕੇ ਆਏ ਹਾਂ, ਪਿਓਰ ਕਾਟਨ ਦੇ ਸੂਟ ਨੇ ਜੀ। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ। ਮੈਂ ਦੋ ਤਿੰਨ ਸੈੱਟ ਤਾਂ ਉਹ ਨੇ ਜਿਹੜੇ ਅਕਸਰ ਮੈਂ ਵੀਡੀਓ 'ਚ ਦਿਖਾਉਂਦੀ ਰਹਿੰਦੀ ਹਾਂ, ਤੇ ਬਹੁਤ ਸਾਰੀ ਇਸ ਮੌਸਮ ਦੇ ਅਕੋਰਡਿੰਗ ਇਹਨਾਂ ਸੂਟਾਂ ਦੀ ਜ਼ਰੂਰਤ ਵੀ ਹੁੰਦੀ ਹੈ ਹਰ ਇੱਕ ਨੂੰ। ਪਿਓਰ ਕਾਟਨ ਆ ਤੇ ਪ੍ਰਾਈਸ ਰਹਿਣਗੇ ਅੱਜ ਦੀ ਵੀਡੀਓ ਦੇ ਹਾਈਐਸਟ 1100 ਤੇ ਬਾਕੀ ਸ਼ਿਪਿੰਗ ਚਾਰਜੇਸ ਅਲੱਗ ਤੋਂ ਲੱਗਣਗੇ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਪ੍ਰਾਈਸ ਅਲੱਗ-ਅਲੱਗ ਰਹਿਣਗੇ, ਦੋ ਤਿੰਨ ਤਰ੍ਹਾਂ ਦੇ ਪ੍ਰਾਈਸ ਹੋਣਗੇ, ਤੁਸੀਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਠੀਕ ਹੈ ਜੀ। ਇਹ ਸੂਟ ਹੈ, ਇਹਦਾ ਸਟੱਫ ਜਿਨ੍ਹਾਂ ਕੋਲ ਵੀ ਗਿਆ ਸਭ ਨੇ ਸਰਾਹਿਆ ਹੀ ਹੈ ਇਸ ਸਟੱਫ ਨੂੰ। ਇੰਨਾ ਕੁ ਸੋਹਣਾ ਸਟੱਫ ਹੈ ਪਿਓਰ ਕਾਟਨ ਦਾ। ਠੀਕ ਹੈ ਜੀ, ਰੋਜ਼ਵਰੀ ਬ੍ਰਾਂਡ ਦੇ ਸੂਟ ਰਹਿਣਗੇ, ਪਿਓਰ ਕਾਟਨ, ਕੋਈ ਸਿੰਥੈਟਿਕ ਟੱਚ ਨਹੀਂ ਹੈਗਾ। ਮੈਂ 750 ਦੇ ਸੂਟ ਵੀ ਲੈ ਕੇ ਆਉਂਦੀ ਹੁੰਦੀ ਹਾਂ ਇੱਦਾਂ ਦੇ ਕਾਟਨ ਦੁਪੱਟੇ ਵਾਲੇ, ਪਰ ਜੋ ਮਤਲਬ ਕਿ ਬ੍ਰਾਂਡ ਦਾ ਤੇ ਸਟੱਫ ਦਾ ਤਾਂ ਹਮੇਸ਼ਾ ਹੀ ਫਰਕ ਰਹਿੰਦਾ ਹੀ ਆ ਜੀ। ਇਹ ਰਹਿਣਗੇ 2.5-2.5 ਮੀਟਰ ਦੀ ਕੱਟ ਹੈ ਇਹ, 2.5 ਮੀਟਰ ਸ਼ਰਟ ਤੇ 2.5 ਮੀਟਰ ਸਲਵਾਰ ਤੇ ਨਾਲ 2.5 ਮੀਟਰ ਦਾ ਹੀ ਹੈਗਾ ਦੁਪੱਟਾ, ਪਿਓਰ ਕਾਟਨ। ਤੁਸੀਂ ਜਿੱਦਾਂ ਮਰਜ਼ੀ ਫੇਸ ਵਗੈਰਾ ਵੀ ਕਵਰ ਕਰ ਸਕਦੇ ਹੋ, ਇੰਨੇ ਸੋਹਣੇ ਕਾਟਨ ਦੇ ਸੂਟ ਨੇ ਦੁਪੱਟੇ ਦੇ ਨਾਲ, ਬਹੁਤ ਸੋਹਣੇ ਕਾਟਨ ਦੇ ਸੂਟ ਨੇ ਸਾਰੇ। ਤੇ ਪ੍ਰਾਈਸ ਹੈਗਾ ਜੀ 1100 ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਮੈਂ ਸਾਰੇ ਸੂਟ ਤਾਂ ਨਹੀਂ ਖੋਲ੍ਹ ਕੇ ਦਿਖਾ ਸਕਦੀ, ਹੁਣ ਮੈਂ ਤੁਹਾਨੂੰ ਇਹਨਾਂ ਦੇ ਤਹਿਾਂ ਹੀ ਇੱਦਾਂ ਹੀ ਦਿਖਾ ਦਾਂਗੇ। ਇੱਕ ਦੋ ਸੂਟ ਖੋਲ੍ਹ ਦਿੰਦੇ ਹਾਂ ਕਿਉਂਕਿ ਬਹੁਤ ਸੋਹਣੀ ਪੈਕਿੰਗ ਹੋਈ ਵੀ ਹੁੰਦੀ ਹੈ ਇਹਨਾਂ ਦੀ, ਫਿਰ ਅਸੀਂ ਕੋਰੀਅਰ ਕਰਾਉਣੇ ਹੁੰਦੇ ਆ ਤਾਂ। ਇਹ ਦੇਖੋ ਸਲਵਾਰ, ਇਹ ਹੈਗਾ ਜੈਪੁਰੀ ਪ੍ਰਿੰਟ। ਇਹਨਾਂ ਤੁਹਾਨੂੰ ਇੱਕ ਇੱਕ ਦੋ ਦੋ ਪੀਸ ਮਿਲ ਜਾਣਗੇ। ਠੀਕ ਹੈ ਜੀ, ਜੈਪੁਰੀ ਪ੍ਰਿੰਟ ਦਾ ਹੀ ਦੁਪੱਟਾ ਤੇ ਇਹ ਹੈਗਾ ਇਹਦਾ ਕਲਰ ਮਹਿੰਦੀ। 1100 ਪ੍ਰਾਈਸ ਆ ਇਹਨਾਂ ਸਾਰੇ ਸੂਟਾਂ ਦਾ। ਇੱਕ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਮਿਲ ਜਾਏਗਾ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਨੈਕ ਦੇ ਉੱਪਰ ਬਹੁਤ ਪਿਆਰਾ ਜਿਹਾ ਪੈਚ ਹੋਇਆ ਹੋਇਆ ਤੇ ਸਾਰੀ ਸ਼ਰਟ 'ਚ ਇੱਦਾਂ ਪ੍ਰਿੰਟ ਰਹੇਗਾ। ਠੀਕ ਹੈ, ਇਹ ਸਲਵਾਰ ਹੈ ਜੀ ਇਹਦੀ, ਮੈਚਿੰਗ ਸਲਵਾਰਾਂ ਨੇ ਤੇ ਪਿਓਰ ਕਾਟਨ ਦਾ ਹੈਗਾ ਜੀ ਬਾਟਿਕ ਪ੍ਰਿੰਟ ਦੇ ਉੱਪਰ ਇਹਦਾ ਦੁਪੱਟਾ। ਠੀਕ ਹੈ, ਸੇਮ ਦੇ ਵਿੱਚ ਤੁਹਾਨੂੰ ਇੱਕ ਮਿਲ ਜਾਏਗਾ ਇਹ ਮਸਟਰਡ ਕਲਰ। ਸਲਵਾਰ ਦਾ ਪ੍ਰਿੰਟ ਵੀ ਸੇਮ ਹੀ ਹੋਏਗਾ, ਜਿਨ੍ਹਾਂ ਦੀ ਡਿਜ਼ਾਈਨਿੰਗ ਸੇਮ ਹੁੰਦੀ ਆ। ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਸੇਮ ਦੇ ਵਿੱਚ ਬਲੂ ਕਲਰ। 1100 ਦਾ ਸੂਟ ਹੈ ਜੀ। ਬਹੁਤ ਸੋਹਣੇ ਸੋਹਣੇ ਜੇ ਇਹਨਾਂ ਦੇ ਪ੍ਰਿੰਟ ਨੇ। ਤੇ ਇੱਕ ਤੁਹਾਨੂੰ ਸੇਮ ਦੇ ਵਿੱਚ ਮਿਲ ਜਾਏਗਾ, ਇਹ ਰਸਟੀ ਜਿਹਾ ਸ਼ੇਡ ਆ, ਬਹੁਤ ਸੋਹਣਾ ਜਿਹਾ ਰਸਟ ਕਲਰ ਹੈ ਇਹ। ਨੈਕ ਦੇ ਉੱਪਰ ਪੈਚ ਆ। 1100 ਪ੍ਰਾਈਸ ਆ ਜੀ ਸੂਟ ਦਾ।
ਇਹਦੇ ਨਾਲ ਦੇ ਅਸੀਂ 1500 ਦੇ ਦੋ ਸੂਟ ਵੀ ਕੱਢਦੇ ਹੁੰਨੇ ਆ, ਪਰ ਸਟੱਫ ਤੇ ਬ੍ਰਾਂਡ ਦਾ ਹਮੇਸ਼ਾ ਹੀ ਫਰਕ ਰਹਿੰਦਾ ਹੈ। ਇਸ ਜਿਹੜਾ ਇਹ ਵਾਲਾ ਸਟੱਫ, ਇਹਨੂੰ ਚਾਹੇ ਤੁਸੀਂ 2-3 ਗਰਮੀਆਂ ਜਿੱਦਾਂ ਮਰਜ਼ੀ ਪਾ ਲਓ, ਬਹੁਤ ਸੋਹਣਾ ਸਟੱਫ ਆ, ਪਿਓਰ ਕਾਟਨ। ਇਹ ਹੈਗੀ ਹੈ ਜੀ ਸਲਵਾਰ, ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ। ਸੇਮ ਦੇ ਵਿੱਚ ਕਲਰ ਹੈਗਾ, ਇਹ ਬਹੁਤ ਪਿਆਰਾ ਜਿਹਾ ਸ਼ੇਡ ਆ। ਨੈਕਸਟ ਦਿਖਾਉਂਦੇ ਆ ਤੁਹਾਨੂੰ। ਨੈਕ ਦੇ ਉੱਪਰ ਵਰਕ ਹੈ ਜੀ, 2.5 ਮੀਟਰ ਦੀ ਸ਼ਰਟ ਆ, ਇਹ ਪੂਰਾ 2.5 ਮੀਟਰ ਦੀ ਕੱਟ ਆ। ਜਿਹੜੀ ਮੈਂ 1500 ਦੇ ਦੋ ਦਿਖਾਉਂਦੀ ਆ, ਉਹ 'ਚ ਮੈਂ ਤੁਹਾਨੂੰ ਦੱਸਦੀ ਰਹਿੰਦੀ ਆ ਜੀ 42, 43, 44 ਤੱਕ ਲੈਂਥ ਬਣਦੀ ਆ। ਇਹ ਤਾਂ ਪੂਰੀ 2.5 ਮੀਟਰ ਦੀ ਕੱਟ ਆ, ਇਹਦੇ ਵਿੱਚ ਕੁਛ ਘੱਟ ਨਹੀਂ ਹੁੰਦਾ ਹੈਗਾ। ਇਹ ਹੈਗੇ ਨੇ ਸਾਰੇ ਬ੍ਰਾਂਡਡ ਸੂਟ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। 1100 ਹੈਗਾ ਜੀ ਪ੍ਰਾਈਸ। ਨੈਕਸਟ ਡਿਜ਼ਾਈਨ, ਕਲਰ ਵੀ ਦੇਖੋ ਕਿੰਨਾ ਸੋਹਣਾ ਹੈ, ਬਹੁਤ ਪਿਆਰੇ ਪਿਆਰੇ ਜਿਹੇ ਕਲਰ ਸ਼ੇਡ। ਇਹਦੇ ਵਿੱਚ ਤੁਹਾਨੂੰ ਇੱਕ ਬਲੈਕ ਕਲਰ ਮਿਲ ਜਾਏਗਾ, ਬਲੈਕ ਵੀ ਬਹੁਤ ਪਿਆਰਾ ਹੈ। ਇੱਕ ਸੂਟ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਜੀ ਵੀ ਨੈਕ ਵਾਲਾ ਸੂਟ, ਇੱਥੇ ਆਪਣਾ ਵੀ ਨੈਕ ਬਣੇਗਾ। ਸੂਟ ਦੀ ਡਿਜ਼ਾਈਨਿੰਗ ਤੁਸੀਂ ਜਿੱਦਾਂ ਕਰਵਾਉਣੀ ਹੈ ਉਹ ਤੁਹਾਡੇ ਤੇ ਡਿਪੈਂਡ ਆ। ਸਟ੍ਰੇਟ ਸੂਟ ਬਣਾਉਣਾ, ਫਰੋਕ ਸੂਟ ਬਣਾਉਣਾ, ਉਹ ਤੁਸੀਂ ਬਣਵਾ ਸਕਦੇ ਹੋ। ਇਹ ਹੈਗਾ ਜੀ ਪਿਓਰ ਕਾਟਨ ਦਾ ਦੁਪੱਟਾ, ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਦੋ ਕਲਰ, ਠੀਕ ਹੈ। ਨੈਕਸਟ ਸੂਟ ਦਿਖਾਉਂਦੇ ਆ ਸੇਮ ਹੀ ਬ੍ਰਾਂਡ ਦੇ ਵਿੱਚ, ਇਹ ਪਰਪਲ ਕਲਰ ਆ। ਘੇਰੇ ਤੇ ਵੀ ਪੱਟੀਆਂ ਨੇ ਸਾਰਿਆਂ ਦੇ, ਠੀਕ ਹੈ, ਤੇ ਨੈਕ ਤੇ ਵੀ ਪੱਟੀਆਂ ਨੇ ਜੀ। ਇਹ ਲਾਸਟ ਲਾਸਟ ਪੀਸ ਆ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। 1100 ਦਾ ਸੂਟ ਆ। ਇੱਕ ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲ ਜਾਏਗਾ ਇਹ ਵਾਲਾ, ਇਹ ਵੀ ਬਹੁਤ ਸੋਹਣਾ, ਨੈਕ ਦੇ ਉੱਪਰ ਪੈਚ ਕੀਤਾ ਹੋਇਆ ਤੇ ਕਾਟਨ ਦਾ ਦੁਪੱਟਾ, ਦੁਪੱਟੇ ਦੇ ਬਾਰਡਰ ਹੋਣਗੇ ਜੀ ਇਸ ਤਰ੍ਹਾਂ ਤੇ ਬਾਕੀ ਡਾਟਸ ਆ ਵਿੱਚ। ਇਹ ਵੀ ਕਲਰ ਬਹੁਤ ਸੋਹਣਾ, ਪਿਸਤਾ ਜਿਹਾ ਸ਼ੇਡ ਆ, ਘੇਰੇ ਤੇ ਬਾਰਡਰ ਆ ਤੇ ਇਹ ਮਿਲ ਜਾਏਗੀ ਤੁਹਾਨੂੰ ਨੈਕ, ਠੀਕ ਹੈ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦਾ ਦੁਪੱਟਾ ਤੇ 2.5 ਮੀਟਰ ਦੀ ਹੀ ਹੈਗੀ ਹੈ ਸਲਵਾਰ। ਫੁੱਲ ਸੂਟ ਬਹੁਤ ਪਿਆਰਾ, ਪਿਓਰ ਕਾਟਨ ਤੇ। ਇਹ ਹੈਗਾ ਜੀ ਮਸਟਰਡ ਜਾਂ ਯੈਲੋ ਸ਼ੇਡ ਆ, ਬਹੁਤ ਸੋਹਣਾ ਜਿਹਾ, ਠੀਕ ਹੈ। ਇਹਦੀ ਸਲਵਾਰ ਦਿਖਾ ਦਿੰਦੇ ਆ, ਪੈਕਿੰਗ ਬਹੁਤ ਸੋਹਣੀ ਹੋਈ ਵੀ ਹੁੰਦੀ ਹੈ ਇਹਨਾਂ ਸੂਟਾਂ ਦੀ। ਇਹ ਹੈਗੀ ਹੈ ਜੀ ਇਹਦੀ ਸਲਵਾਰ ਐਦਾਂ ਪ੍ਰਿੰਟ ਵਾਲੇ।
ਇਹ ਸਲਵਾਰ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ ਹੈ, ਇਹਦਾ ਸਟੱਫ ਵੀ ਤੇ ਕਲਰ ਡਿਜ਼ਾਈਨ ਵੀ। ਨੈਕ ਦੇ ਉੱਪਰ ਵਰਕ ਆ, ਇਹਦੇ ਨਾਲ ਪ੍ਰਿੰਟਡ ਦੁਪੱਟਾ ਆ ਜਾਏਗਾ ਫੁੱਲਾਂ ਵਾਲਾ। ਇੱਕ ਸੂਟ ਇਹ ਮਿਲ ਜਾਏਗਾ ਤੁਹਾਨੂੰ, ਬਹੁਤ ਸੋਹਣੇ ਸੋਹਣੇ ਫੁੱਲ ਜਿਹੇ ਬਣੇ ਹੋਏ ਆ ਛੋਟੇ ਛੋਟੇ ਜਿਹੇ ਵਿੱਚ, ਤੇ ਲਾਈਨਿੰਗ ਹੈਗੀ ਆ ਜੀ ਇਹਦੀ ਸਲਵਾਰ। ਇਹ ਹੈਗਾ ਜੀ ਇਹਦਾ ਦੁਪੱਟਾ। ਨੈਕਸਟ ਹੈਗਾ ਨੇਵੀ ਬਲੂ ਕਲਰ ਦਾ, ਡਾਟਸ ਵਾਲੀ ਇਹਦੀ ਸਲਵਾਰ ਹੈ ਜੀ, ਤੇ ਇਹ ਹੈਗਾ ਸ਼ਰਟ ਦਾ ਡਿਜ਼ਾਈਨ। ਪਿਓਰ ਕਾਟਨ ਦੇ ਸੂਟ ਆ ਤੇ ਪ੍ਰਾਈਸ ਹੈਗਾ ਇਹ 1100। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ, ਮੈਂ ਪਿੱਛੇ ਜੇ ਵੀਡੀਓ ਪਾਈ ਸੀਗੀ ਇਹਨਾਂ ਸੂਟਾਂ ਦੀ, ਬਹੁਤ ਜ਼ਿਆਦਾ ਡਿਮਾਂਡ ਸੀਗੀ। 1050 ਦਾ ਹੈਗਾ ਸੂਟ ਇਹ, ਸ਼ਿਪਿੰਗ ਹੈਗੀ ਹੈ ਜੀ ਅਲੱਗ ਤੋਂ। ਸ਼ਰਟ ਦੇ ਫਰੰਟ ਤੇ ਵੀ ਵਰਕ ਆ, ਬੈਕ ਤੇ ਵੀ ਵਰਕ ਆ, ਪਲੇਨ ਸਲਵਾਰਾਂ ਨੇ। ਇਹ ਹੈਗਾ ਜੀ ਵਰਕ, ਠੀਕ ਹੈ, ਵਾਈਟ ਵਾਈਟ ਜਿਹੜਾ ਦਿਖ ਰਿਹਾ ਵਰਕ ਹੈ। ਪਲੇਨ ਸਲਵਾਰ ਇਹਦੇ ਨਾਲ, 2.5-2.5 ਮੀਟਰ ਦੀ ਕੱਟ ਹੈ ਜੀ, ਬਹੁਤ ਸੋਹਣੀ। ਸਲਵਾਰ 2.5 ਮੀਟਰ ਤੋਂ ਪਲੱਸ ਹੀ ਹੋਏਗੀ, ਘੱਟ ਨਹੀਂ ਹੈਗੀ। ਤੇ ਪਿਓਰ ਸ਼ਫੋਨ ਦੇ ਹੈਗੇ ਆ ਦੁਪੱਟੇ ਇਹਨਾਂ ਦੇ ਨਾਲ, ਠੀਕ ਹੈ। ਪੇਸਟਿੰਗ ਲੱਗੀ ਹੋਈ ਆ ਸਾਰੇ ਦੁਪੱਟੇ ਨੂੰ। 1050 ਪ੍ਰਾਈਸ ਆ ਜੀ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਇਹਦੇ ਵਿੱਚ ਕਲਰ ਡਿਜ਼ਾਈਨ ਦੇਖ ਲਓ, ਇਹ ਸੇਮ ਦੇ ਵਿੱਚ ਹੀ ਕਲਰ ਆ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਬਹੁਤ ਸਾਰੀ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ। ਜਿਹੜਾ ਇਹ ਵਾਲਾ ਸਟੱਫ ਹੈ, ਇਹਨੂੰ ਪ੍ਰੈਸ ਦੀ ਵੀ ਕੋਈ ਖਾਸ ਜ਼ਰੂਰਤ ਨਹੀਂ ਹੈਗੀ। ਤੇ ਇਹਦੇ ਵਿੱਚ ਇੱਕ ਹੈਗਾ ਜੀ ਕੋਕਾ ਕੋਲਾ ਜਿਹਾ ਸ਼ੇਡ, ਬਿਲਕੁਲ ਡਾਰਕ, ਠੀਕ ਹੈ। ਇੱਕ ਆ ਜਾਂਦੇ ਬਰਾਊਨ ਜੀ ਟੋਨ ਦੇ ਉੱਪਰ, ਸੇਮ ਦੇ ਵਿੱਚ ਤਿੰਨ ਕਲਰ ਆ। ਇਹ ਹੈਗਾ ਜੀ ਬਲੈਕ ਸਲਵਾਰ ਦੇ ਨਾਲ, ਪ੍ਰਿੰਟ ਬਹੁਤ ਸੋਹਣਾ ਸੂਟ ਦਾ, ਠੀਕ ਹੈ। ਇਹ ਪ੍ਰਿੰਟਿੰਗ, ਬਲੈਕ ਸਲਵਾਰ, ਬਲੈਕ ਹੀ ਦੁਪੱਟਾ, ਫੋਰ ਸਾਈਡ ਪੇਸਟਿੰਗ ਦੇ ਨਾਲ। ਇੱਕ ਇਹਦੇ ਵਿੱਚ ਮਿਲ ਜੇਗਾ ਤੁਹਾਨੂੰ ਇਹ ਪੀਕੌਕ ਜਿਹਾ ਸ਼ੇਡ। ਸੌਰੀ, 1050 ਹੈਗਾ ਪ੍ਰਾਈਸ। ਕਲਰ ਹੀ ਬਹੁਤ ਸੋਹਣੇ ਸੋਹਣੇ ਜਿਹੇ ਆ। ਪਹਿਲਾਂ ਤਾਂ ਬਹੁਤ ਸਾਰੇ ਸੂਟ ਸੀਗੇ ਜੀ, 250 300 ਦੇ ਕਰੀਬ ਸੂਟ ਸੀਗਾ, ਤੇ ਹੁਣ ਇਹ ਮੇਰੇ ਕੋਲ ਜਿੰਨੇ ਕੁ ਪੀਸ ਰਹਿ ਗਏ ਆ, ਉਹ ਮੈਂ ਰਿਪੀਟ ਵੀਡੀਓ 'ਚ ਪਾਉਣ ਲੱਗੀ ਆ, ਕਿਉਂਕਿ ਕਈ ਵਾਰੀ ਕਲਰ ਆਪਸ਼ਨ ਨਹੀਂ ਮਿਲਦੀ ਤੇ ਫੋਟੋਜ਼ ਨਹੀਂ ਮਿਲਦੀਆਂ ਹੈਗੀਆਂ। ਇਹ ਹੈਗਾ ਜੀ ਬਲੈਕ ਕਲਰ ਦੇ ਉੱਪਰ, ਪ੍ਰਿੰਟ ਬਹੁਤ ਸੋਹਣਾ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਇਹ ਸਿੰਗਲ ਸਿੰਗਲ ਸੂਟ ਪਏ ਆ ਸਾਰੇ। ਇਹ ਲਾਈਟ ਸਕਾਈ ਫਰੋਜੀ ਜਿਹਾ ਸ਼ੇਡ ਆ ਜਾਂਦਾ, ਪ੍ਰਿੰਟ ਇਹਦਾ ਵੀ ਬਹੁਤ ਸੋਹਣਾ ਸੂਟ ਦਾ। 1050 ਹੈਗਾ ਪ੍ਰਾਈਸ। ਤੇ ਇੱਕ ਸੂਟ ਤੁਹਾਨੂੰ ਦਿੰਨੇ ਆ, ਮਤਲਬ ਬ੍ਰਾਂਡਡ ਸੂਟ ਨੇ ਸਾਰੇ ਜਿੰਨੇ ਵੀ ਇਹ ਦਿਖਾ ਰਹੇ ਹਾਂ ਤੁਹਾਨੂੰ, ਤਮੰਨਾ ਬ੍ਰਾਂਡ ਦੇ ਸੂਟ ਨੇ, ਪਿਓਰ ਦੇ ਦੁਪੱਟਿਆਂ ਦੇ ਨਾਲ। ਗ੍ਰੇ ਕਲਰ ਦਾ ਸੂਟ ਆ। ਸ਼ਿਪਿੰਗ ਅਲੱਗ ਤੋਂ ਰਹੇਗੀ ਜੀ, ਸਿੰਗਲ ਸੂਟ ਦੀ 60-70 ਰੁਪਏ, 80 ਰੁਪਏ ਸ਼ਿਪਿੰਗ ਰਹਿੰਦੀ ਆ ਪੰਜਾਬ ਦੇ ਵਿੱਚ, ਠੀਕ ਹੈ। ਨੈਕਸਟ ਹੈਗਾ ਜੀ ਬਹੁਤ ਸੋਹਣਾ ਜਿਹਾ ਸੂਟ, ਕਲਰ ਦੇਖੋ ਬਹੁਤ ਪਿਆਰਾ ਸੂਟ ਦਾ, ਪ੍ਰਿੰਟ ਵੀ ਬਹੁਤ ਪਿਆਰਾ। ਤੇ ਇੱਕ ਲਾਸਟ ਤੁਹਾਨੂੰ ਇਹਦੇ ਵਿੱਚ ਦਿਖਾਉਂਦੇ ਆ, ਇਹ ਬੋਟਲ ਗ੍ਰੀਨ ਜਿਹਾ ਸ਼ੇਡ ਆ ਜਾਂਦਾ। ਪ੍ਰਿੰਟਿੰਗ ਇਹ ਸੂਟ ਦੀ ਵੀ ਬਹੁਤ ਸੋਹਣੀ ਆ, ਠੀਕ ਹੈ। ਇਹ ਹੈਗੇ ਨੇ ਜੀ ਸਾਰੇ 1050 ਵਾਲੇ, ਸ਼ਿਪਿੰਗ ਚਾਰਜਿਸ ਅਲੱਗ ਤੋਂ ਰਹਿਣਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਰਾਮਟੈਕਸ ਬ੍ਰਾਂਡ ਦੇ ਸੂਟ ਵਿਦਆਊਟ ਦੁਪੱਟਾ। ਇਹ ਰਹਿਣਗੇ ਜੀ 1000 ਦੇ, 1000 ਦਾ ਸੂਟ ਆ, ਪਿਓਰ ਕਾਟਨ ਦੇ ਉੱਪਰ, ਰਾਮਟੈਕਸ ਬ੍ਰਾਂਡ ਆ ਜੀ, ਤੇ ਵਿਦਆਊਟ ਦੁਪੱਟਾ ਰਹੂਗਾ ਸੂਟ। ਪਿਓਰ ਦੀ ਸਲਵਾਰ ਹੈ ਕਾਟਨ ਦੀ, ਹਲਕਾ ਹਲਕਾ ਜਿਹਾ ਵਿੱਚ ਚੈੱਕ ਆ। ਤੇ ਇਹਨਾਂ ਦੇ ਨਾਲ ਇਹ ਵਾਲੀ ਰਹਿਣਗੇ ਜੀ ਸ਼ਰਟ। ਸ਼ਰਟ ਦਾ ਪ੍ਰਿੰਟ ਬਹੁਤ ਸੋਹਣਾ ਹੈ, ਠੀਕ ਹੈ ਜੀ। ਇਹਦੇ ਵਿੱਚ ਸੇਮ ਦੇ ਵਿੱਚ ਇੱਕ ਤੁਹਾਨੂੰ ਮਿਲ ਜੇਗਾ ਨੇਵੀ ਬਲੂ ਕਲਰ। ਇਹ ਦੋ ਦੋ ਸੂਟ ਆ, ਤੁਸੀਂ ਦੋ ਇਕੱਠਿਆਂ ਨੇ ਲੈਣੇ ਹੁੰਦੇ ਆ ਤਾਂ ਉਹ ਵੀ ਲੈ ਸਕਦੇ ਹੋ। ਇੱਕ ਹੈਗਾ ਜੀ ਬਲੈਕ ਕਲਰ, ਠੀਕ ਹੈ। ਤੇ ਇੱਕ ਮਿਲ ਜਾਏਗਾ ਤੁਹਾਨੂੰ ਨਿਓਨ ਜਿਹਾ ਸ਼ੇਡ ਆ, ਮਹਿੰਦੀ ਕਲਰ, ਸੇਮ ਪ੍ਰਿੰਟ 'ਚ 1000 ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। ਬਹੁਤ ਸੋਹਣੇ ਸੂਟ ਆ। ਤੇ ਇੱਕ ਮੈਂ ਤੁਹਾਨੂੰ ਦਿਖਾ ਰਹੀ ਹਾਂ ਰਾਮਟੈਕਸ ਬ੍ਰਾਂਡ ਦੀ ਚੈੱਕ ਦੇ ਉੱਪਰ ਸੂਟ ਆ। ਇਹ ਤਾਂ ਹੈਗੀ ਜੀ ਸ਼ਰਟ, ਸੌਰੀ ਸਲਵਾਰ, ਜਿਹੜੀ ਪਹਿਲਾਂ ਤੁਹਾਨੂੰ ਦਿਖਾਈ ਆ, ਸੇਮ ਉਦਾਂ ਹੀ ਆ, ਠੀਕ ਹੈ। ਤੇ ਇਹਦੇ ਨਾਲ ਹੈਗੀ ਹੈ ਜੀ ਚੈੱਕ ਸ਼ਰਟ, ਵੱਡੇ ਚੈੱਕ ਵਾਲੀ ਹੈਗੀ ਹੈ ਸ਼ਰਟ। ਇਹਨੂੰ ਤੁਸੀਂ ਲੇਸਿਸ ਲਗਾ ਕੇ ਬਣਾ ਸਕਦੇ ਹੋ ਜਾਂ ਵਰਕ ਵਗੈਰਾ ਕਰਾ ਕੇ। ਬਹੁਤ ਸੋਹਣਾ ਪਿਓਰ ਕਾਟਨ ਦਾ ਸੂਟ ਆ, ਵਿਦਆਊਟ ਦੁਪੱਟਾ। 1000 ਹੈਗਾ ਜੀ ਪ੍ਰਾਈਸ ਸੂਟ ਦਾ, ਰਾਮਟੈਕਸ ਬ੍ਰਾਂਡ ਆ। ਤੇ ਇਹ ਹੈਗਾ ਇਹਦਾ ਸੈਕਿੰਡ ਕਲਰ ਮਸਟਰਡ। ਇੱਕ ਤੁਹਾਨੂੰ ਇਹ 'ਚ ਮਿਲ ਜਾਏਗਾ ਪਿੰਕ। ਤੁਸੀਂ ਇਹਨੂੰ ਕੁੜਤਾ ਸਟਾਈਲ ਬਣਾਓ ਸੂਟ ਨੂੰ, ਬਹੁਤ ਸੋਹਣਾ ਸੂਟ ਬਣੇਗਾ। ਇੱਕ ਤੁਹਾਨੂੰ ਮਿਲ ਜਾਏਗਾ ਇਹਦੇ 'ਚ ਇਹ ਪੀਚ ਕਲਰ। ਬਹੁਤ ਸੋਹਣੇ ਸੂਟ ਆ ਸਾਰੇ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਮੈਂ ਜਲਦੀ ਜਲਦੀ ਸੂਟ ਦਿਖਾਏ ਆ ਥੋੜ੍ਹੇ ਜਿਹੇ, ਤੇ ਮੈਨੂੰ ਕੰਮ ਦਿਖ ਰਿਹਾ ਅੱਗੇ ਪਿਆ, ਵੀਡੀਓ ਵੀ ਜ਼ਰੂਰੀ ਹੈ ਬਣਾਉਣੀ। ਤੇ ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਤੁਹਾਡਾ ਬਹੁਤ ਸਾਰਾ ਪਿਆਰ ਹੈ ਮੇਰੇ ਲਈ, ਉਹਦੇ ਲਈ ਵੀ thank you so much.